ਆਹ ਮਕਾਓ ਪੈਰਟ ਨੂੰ ਬਾਈ ਘੋੜੀਆਂ ਦੇ ਮੇਲੇ ਤੇ ਲੈ ਕੇ ਆਇਆ ਸੀਗਾ, ਉੱਥੇ ਦੇਖਿਆ ਸੀ ਆਪਾਂ। ਓਕੇ, ਛਿਪਕਲੀ ਦੀ ਪ੍ਰਜਾਤੀ ਆ।
ਜਾਤੀ ਹੁੰਦੀ ਬਾਹਰ ਦੀ।
ਦੇਖੋ ਬਈ ਕਿਵੇਂ ਦੀ ਆ ਛਿਪਕਲੀ। ਕੱਢ ਲਿਆ ਬਾਈ ਨੇ ਸੱਪ। ਆਹ ਬਈ ਦੇਖੋ ਬਈ ਕਿਆ ਬਾਤ ਹੈ।
ਇੰਨਾ ਪਿਓਰਟੀ ਦਾ ਪਸ਼ੂ ਹੋਣਾ।
ਅਮਰੀਕਨ ਫੈਨਟੇਲ ਬਲੈਕ ਕਲਰ ਦਾ ਜੋੜਾ ਬਈ। ਲੋ ਬਈ, ਜਿਹਨੇ ਅਮਰੀਕਨ ਬੁੱਲੀ ਲੈਣਾ ਹੋਵੇ, ਅੱਠ ਹਜ਼ਾਰ ਦੀ ਫੀਮੇਲ ਆ ਤੇ ਬਾਈ ਨਾਲ ਤੁਸੀਂ ਕਰ ਸਕਦੇ ਹੋ ਕੰਟੈਕਟ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਪਹੁੰਚੇ ਹਾਂ ਬਈ ਆਪਾਂ ਲੁਧਿਆਣੇ ਐਗਜ਼ੋਟਿਕ ਪੈਟ ਸ਼ਾਪ ਤੇ। ਇੱਥੇ ਬਈ ਦੋ ਦੋ ਢਾਈ ਢਾਈ ਲੱਖ ਦੇ ਤੋਤੇ ਵੀ ਨੇ ਤੇ ਹੋਰ ਬਹੁਤ ਐਗਜ਼ੋਟਿਕ ਬਰਡ ਨੇ ਬਈ, ਹਨਾ। ਆਜੋ ਸਾਰੇ ਦਿਖਾਉਣੇ ਆ ਬਈ। ਤਾਂ ਮਿੱਤਰੋ ਬਈ ਆਪਾਂ ਬਾਈ ਦੀ ਦੁਕਾਨ 'ਚ ਪਹੁੰਚ ਗਏ। ਆਪਣੇ ਸਬਸਕ੍ਰਾਈਬਰਾਂ ਦੀ ਡਿਮਾਂਡ ਆਈ ਸੀ ਵੀ ਆਹ ਬਾਈ ਦੀ ਸ਼ਾਪ ਦੀ ਵੀਡੀਓ ਬਣਾਓ। ਤੇ ਬਾਕੀ ਬਈ ਆਹ ਦੇਖੋ ਘੈਂਟ ਘੈਂਟ ਜਾਨਵਰ, ਬਾਹਲੇ ਘੈਂਟ ਘੈਂਟ ਨੇ ਬਈ, ਸਾਰੇ ਦਿਖਾਵਾਂਗੇ ਤੁਹਾਨੂੰ ਤੇ ਨਾਲੇ ਦੱਸਾਂਗੇ ਬਈ ਰੇਟ ਕੀ ਆ, ਹਨਾ। ਜੇ ਤੁਸੀਂ ਮੰਗਾਉਣਾ ਹੋਵੇ ਘਰੇ ਬੈਠੇ ਮੰਗਾ ਵੀ ਸਕਦੇ ਹੋ, ਇੱਥੇ ਆ ਕੇ ਵੀ ਲੈ ਸਕਦੇ ਹੋ। ਤੇ ਉਧਰ ਬਾਈ ਨੇ ਮੱਛੀਆਂ ਦਾ ਬਣਾਇਆ ਹੋਇਆ ਘੈਂਟ ਜਿਹਾ। ਤਾਂ ਬਈ ਇੱਧਰ ਵੀ ਨੇ, ਇੱਧਰ ਬਈ ਹਨਾ ਸੱਪ ਹੋ ਗਿਆ ਜਿਵੇਂ, ਹੋਰ ਆਹ ਕੋੜ ਕਿਰਲੇ ਜੇ ਹਨਾ, ਸਾਰੇ ਪੁੱਛਾਂਗੇ ਆਪਾਂ ਤੇ ਨਾਲੇ ਦਿਖਾਵਾਂਗੇ। ਸਭ ਤੋਂ ਪਹਿਲਾਂ ਬਈ ਇੱਧਰ ਬਾਈ ਨੇ ਕੱਢ ਰੱਖਿਆ, ਇਹ ਤੋਂ ਹੀ ਸ਼ੁਰੂਆਤ ਕਰਦੇ ਆ ਬਈ। ਇਹ ਕਿਹੜੀ ਬਰੀਡ ਆ ਬਈ ਇਹ?
ਇਹਨੂੰ ਭਾਜੀ ਇਗਵਾਨਾ ਕਹਿੰਦੇ ਆ ਜੀ।
ਅੱਛਾ ਜੀ,
ਹਾਂਜੀ, ਇਹ ਲੁਟੀਨੋ ਇਗਵਾਨਾ ਦੇ ਵਿੱਚ ਆਉਂਦੀ ਹੈ, ਚਾਰ ਫੁੱਟ ਦਾ ਸਾਈਜ਼ ਆ ਪੂਰਾ।
ਅੱਛਾ ਜੀ, ਠੀਕ ਆ ਬਈ।
ਹਾਂਜੀ,
ਤੇ ਇਹਦਾ ਪ੍ਰਾਈਸ ਵਗੈਰਾ ਕੀ ਆ ਬਈ?
ਇਹ ਭਾਜੀ ਸੱਤਰ ਹਜ਼ਾਰ ਰੁਪਏ ਦਾ ਵੱਡਾ ਪੀਸ ਹੁੰਦਾ। ਉੱਦਾਂ ਜੇ ਆਪਾਂ ਬੱਚਾ ਬੁੱਚਾ ਪਰਚੇਸ ਕਰਦੇ ਹਾਂ, ਪੰਦਰਾਂ ਵੀਹ ਹਜ਼ਾਰ ਚ ਆਪਾਂ ਨੂੰ ਮਿਲ ਜਾਂਦਾ ਵਾ।
ਪੰਦਰਾਂ ਵੀਹ ਹਜ਼ਾਰ ਤੋਂ ਬੱਚਾ ਹੈਗਾ ਤੇ ਵੱਡਾ ਪੀਸ ਆ ਬਈ ਸੱਤਰ ਅੱਸੀ ਹਜ਼ਾਰ ਦਾ। ਤੇ ਬਾਕੀ ਦੇਖੋ ਬਈ ਫਰੈਂਡ ਫਰੈਂਡਲੀ ਆ ਇਹ ਹਨਾ, ਕੁਛ ਨਹੀਂ ਕਹਿੰਦਾ। ਦੇਖੋ ਬਾਈ ਕਿਵੇਂ ਹੱਥ ਫੇਰੀ ਜਾਂਦਾ ਹੈਗਾ, ਜਮਾ ਫਰੈਂਡਲੀ ਆ ਬਈ। ਤੇ ਟੇਲ ਦੇਖੋ ਬਈ ਇਹਦੀ ਕਿੱਡੀ ਲੰਬੀ ਆ, ਥੱਲੇ ਤੱਕ ਲੱਗਦੀ ਆ ਬਈ। ਪਹਿਲਾ ਜਾਨਵਰ ਇਹ ਆ ਬਈ ਬਾਈ ਦੀ ਪੈਟ ਸ਼ਾਪ ਤੇ ਘੈਂਟ ਜਿਹਾ। ਤੇ ਉਸ ਤੋਂ ਬਾਅਦ ਬਈ ਅੱਗੇ ਦਿਖਾਉਣੇ ਆ।
ਉਸ ਤੋਂ ਬਾਅਦ ਭਾਜੀ ਆਪਾਂ ਦਿਖਾਉਂਦਾ ਬਲੂ ਟੰਗ ਸਕਿੰਕ।
ਇਹ ਕੀ ਚੀਜ਼ ਆ ਬਈ? ਸਨੇਕ?
ਨਹੀਂ ਨਹੀਂ ਵੀਰੇ, ਇੱਕ ਛਿਪਕਲੀ ਦੀ ਹੀ ਪ੍ਰਜਾਤੀ ਹੁੰਦੀ ਬਾਹਰ ਦੀ।
ਓਕੇ, ਛਿਪਕਲੀ ਦੀ ਪ੍ਰਜਾਤੀ ਆ। ਦੇਖੋ ਬਈ ਕਿਵੇਂ ਦੀ ਆ ਛਿਪਕਲੀ। ਇਹਦਾ ਕੀ ਬਰੀਡ ਕਿਹੜੀ ਆ ਬਈ?
ਇਹ ਵੀਰੇ ਇਹਨੂੰ ਬਲੂ ਟੰਗ ਸਕਿੰਕ ਕਹਿੰਦੇ ਆ। ਇਹਦੀ ਨੀਲੀ ਜੀਭ ਹੁੰਦੀ ਆ, ਹਾਂ, ਤਾਂ ਕਰਕੇ ਇਹਨੂੰ ਬਲੂ ਟੰਗ ਸਕਿੰਕ ਕਿਹਾ ਜਾਂਦਾ।
ਨੀਲੀ ਜੀਭ ਹੁੰਦੀ ਆ। ਇਹਦਾ ਕੀ ਪ੍ਰਾਈਸ ਆ ਬਈ?
ਇਹ ਵੀਰੇ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਦਾ ਪੀਸ ਹੈ ਇੰਨਾ ਕੁ।
ਅੱਛਾ ਬਈ, ਠੀਕ ਆ।
ਹਾਂਜੀ ਜੀ,
ਦੇਖੋ ਬਈ ਘੈਂਟ ਜੀ ਚੀਜ਼ ਆ।
ਉਹਦਾ ਸੱਪ ਵਰਗਾ ਥੋੜਾ ਦੇਖਣ ਨੂੰ ਪੈਟਰਨ ਹੁੰਦਾ।
ਹਾਂ, ਸੱਪ ਵਰਗੀ ਲੱਗਦੀ ਆ।
ਹੂੰ
ਆ ਵੀ ਬਈ ਪਹਿਲੀ ਵਾਰ ਦੇਖੀ ਆ, ਪਹਿਲਾਂ ਕਦੇ ਨਹੀਂ ਦੇਖੀ। ਉਸ ਤੋਂ ਬਾਅਦ ਅੱਗੇ ਦਿਖਾਉਨੇ ਆ।
ਉਸ ਤੋਂ ਬਾਅਦ ਆ ਗਿਆ ਜੀ ਆਪਣਾ ਕਮੇਲੀਅਨ।
ਕਰਦੇ ਆਇਓ ਬਈ ਇੱਧਰ ਬਾਈ ਦਿਖਾਉਂਦਾ ਬਾਈ। ਦੇਖੋ ਆਹ ਚੀਜ਼ ਵੀ ਤੁਸੀਂ ਕਦੇ ਨਹੀਂ ਦੇਖੀ ਹੋਣੀ।
ਇਹ ਉਹ ਆ ਜੀ ਜਿਹੜਾ ਰੰਗ ਬਦਲ ਕੇ ਕਮੇਲੀਅਨ ਨਹੀਂ ਹੁੰਦਾ ਹੁੰਦਾ, ਇਹਨੂੰ ਕਹਿੰਦੇ ਆਪਾਂ ਕਮੇਲੀਅਨ।
ਅੱਛਾ ਬਈ, ਕਮੇਲੀਅਨ।
ਹੂੰ
ਇਹਦਾ ਇਹਦਾ ਕੀ ਪ੍ਰਾਈਸ ਆ ਬਈ?
ਇਹਦਾ ਵੀਰੇ ਅਲੱਗ-ਅਲੱਗ ਹੁੰਦਾ, ਕੋਈ ਤੀਹ ਹਜ਼ਾਰ ਹੁੰਦਾ, ਕੋਈ ਚਾਲੀ ਹਜ਼ਾਰ ਹੁੰਦਾ ਵਾ।
ਓਕੇ,
ਪੇਪਰਾਂ ਦੇ ਹਿਸਾਬ ਨਾਲ ਅਲੱਗ-ਅਲੱਗ ਆਉਂਦੇ ਇਹਨਾਂ ਦੇ ਰੇਟ।
ਠੀਕ ਆ ਬਈ। ਆ ਵੀ ਘੈਂਟ ਚੀਜ਼ ਆ ਬਈ। ਬਾਕੀ ਅੱਗੇ ਦਿਖਾਉਨੇ ਆ ਬਈ। ਇੱਧਰ ਆ ਬਈ ਸੱਪ, ਕੱਢ ਲਿਆ ਬਾਈ ਨੇ ਸੱਪ।
ਦੇਖੋ ਬਈ, ਕਿਹੜੀ ਬਰੀਡ ਦਾ ਸੱਪ ਆ ਬਈ ਇਹ?
ਇਹਨੂੰ ਆਪਾਂ ਕਹਿੰਦੇ ਆ ਜੀ, ਇਹਨੂੰ ਆਪਾਂ ਕਹਿੰਦੇ ਆ ਰੋਇਲ ਬਾਲ ਪਾਈਥਨ, ਆਸਟ੍ਰੇਲੀਆ ਦੀ ਬਰੀਡ ਹੈ।
ਓਕੇ, ਪਾਈਥਨ, ਓਕੇ, ਆਸਟ੍ਰੇਲੀਆ ਦੀ ਬਰੀਡ ਆ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਈ। ਤੇ ਇਹਦਾ ਪ੍ਰਾਈਸ ਕੀ ਹੈ ਵੈਸੇ?
ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣਾ ਇੱਕ ਰੇਗਿਸਤਾਨ। ਇਹਦਾ ਵੀਰੇ ਅਲੱਗ-ਅਲੱਗ ਹੁੰਦਾ ਜੀ।
ਓਕੇ ਓਕੇ।
ਉਸ ਤੋਂ ਬਾਅਦ ਆ ਗਈ ਆਪਣੇ ਕੋਲ ਬੀਅਰਡ ਡਰੈਗਨ, ਉਹ ਥੋੜੇ ਬਲੈਕ ਵਿੱਚ ਆ ਦੇਖੋ ਲਾਲ।
ਆਹ ਦੇਖੋ ਬਈ, ਆਹ ਵੀ ਨਵੀਂ ਚੀਜ਼ ਆ। ਇਹਦਾ ਕੀ ਪ੍ਰਾਈਸ ਆ ਬਈ?
ਇਹ ਭਾਜੀ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ, ਜਿੱਦਾਂ ਦੇ ਮੋਟੇਸ਼ਨ ਹੁੰਦੇ ਆ, ਜਿੱਦਾਂ ਰੰਗ ਹੁੰਦੇ, ਉਸ ਹਿਸਾਬ ਨਾਲ ਰੇਟ ਹੁੰਦੇ ਇਹਨਾਂ ਦੇ।
ਠੀਕ ਆ ਬ੍ਰਦਰ, ਠੀਕ ਆ।
ਹਾਂਜੀ।
ਬਾਕੀ ਆ ਜਾਓ ਬਈ, ਅੱਗੇ ਦਿਖਾਉਂਦੇ ਆ ਤੁਹਾਨੂੰ।
ਉਸ ਤੋਂ ਬਾਅਦ ਆਪਣੇ ਆਪਣੇ ਕੋਲ ਆ ਗਏ ਜੀ ਬਾਹਰਲੇ ਮੇਂਢਕ, ਜਿਹੜੇ ਬਾਹਰਲੇ ਢੱਡੂ ਹੁੰਦੇ ਹੁੰਦੇ ਆ।
ਆ ਕੀ ਹੈ ਬਈ?
ਇਹਨਾਂ ਨੂੰ ਕਹਿੰਦੇ ਆਪਾਂ ਬਾਹਰਲੇ ਢੱਡੂ।
ਅੱਛਾ, ਦੇਖੋ ਬਈ, ਕਿਆ ਬਾਤ ਹੈ। ਆ ਡੱਡੂ ਦੇਖੋ ਬਈ, ਜਮੇ ਛੋਟਾ ਜਿਹਾ ਡੱਡੂ ਆ ਬਈ, ਦੇਖੋ।
ਇਹ ਰੰਗ ਵੀ ਬਦਲਦਾ ਆਪਣਾ, ਇਹਦਾ ਅਸਲੀ ਰੰਗ ਹੁੰਦਾ ਹਰੇ ਰੰਗ ਦਾ, ਇਹ ਹੈਗਾ ਪੀਲੇ ਰੰਗ ਦਾ ਹੋਇਆ ਹੋਇਆ, ਇਹਨੇ ਬਾਅਦ ਚ ਆਪਦਾ ਰੰਗ ਬਦਲ ਕੇ ਹਰਾ ਕਰ।
ਅੱਛਾ ਅੱਛਾ, ਰੰਗ ਬਦਲ ਲੈਂਦਾਗਾ,
ਤੁਹਾਨੂੰ ਹਰਾ ਵੀ ਦਿਖਾਉਣਾ ਮੇਰੇ ਕੋਲ ਹਰਾ ਵੀ ਇੱਥੇ ਪਿਆ ਹੋਇਆ।
ਕਿਆ ਬਾਤ ਹੈ। ਬਾਕੀ ਬਈ ਪੰਛੀ ਵੀ ਨੇ, ਸਾਰੇ ਪੰਛੀ ਦਿਖਾਵਾਂਗੇ। ਇੱਧਰ ਦੇਖੋ ਹਰਾ, ਕਿਆ ਬਾਤ ਹੈ। ਅੱਛਾ, ਇਹ ਰੰਗ ਬਦਲ ਕੇ ਉਵੇਂ ਦਾ ਵੀ ਹੋ ਸਕਦਾ।
ਹਾਂ, ਉਹ ਰੰਗ ਬਦਲ ਕੇ ਹਰਾ ਹੋ ਜਾਏਗਾ।
ਅੱਛਾ, ਉਹ ਰੰਗ ਬਦਲ ਕੇ ਹਰਾ ਹੋ ਜੂ, ਕਿਆ ਬਾਤ ਹੈ।
ਹਾਂਜੀ ਹਾਂਜੀ।
ਘੈਂਟ ਆ ਬਈ ਆ ਚੀਜ਼ ਵੀ। ਬਾਲੇ ਐਗਜ਼ੋਟਿਕ ਬਰਡ ਨੇ ਬਈ ਆ ਸ਼ਾਪ ਦੇ ਉੱਤੇ ਸਾਰੇ, ਦੇਖਿਓ ਬਈ, ਬਹਿ ਜਾਓ ਬਸ ਫੋਨ ਰੱਖ ਕੇ ਸਾਹਮਣੇ, ਘੈਂਟ ਘੈਂਟ ਚੀਜ਼ਾਂ ਨੇ।
ਉਸ ਤੋਂ ਬਾਅਦ ਜੀ ਆਪਣੇ ਕੋਲ ਆ ਗਿਆ, ਇਹਨੂੰ ਕਹਿੰਦੇ ਆਪਾਂ ਅਲਬੀਨੋ ਰੈਡੀਓ ਸਲਾਈਡਰ, ਚਿੱਟੇ ਰੰਗ ਦਾ ਕਛੂਆ।
ਚਿੱਟੇ ਰੰਗ ਦਾ ਕਛੂਆ, ਇਹਨਾਂ ਦਾ ਕੀ ਮੁੱਲ ਆ ਬਈ?
ਹਾਂਜੀ। ਇਹਨਾਂ ਦਾ ਭਾਜੀ ਤੀਹ ਹਜ਼ਾਰ ਰੁਪਏ ਜੋੜੇ ਦੇ ਕਰੀਬ ਹੁੰਦਾ ਹੁੰਦਾ ਮੁੱਲ।
ਤੀਹ ਹਜ਼ਾਰ ਦਾ ਜੋੜਾ, ਠੀਕ ਆ, ਘੈਂਟ ਆ ਬਈ ਚੀਜ਼।
ਹਾਂਜੀ। ਉਸ ਤੋਂ ਬਾਅਦ ਤੁਹਾਨੂੰ ਦਿਖਾਣਾ ਯੈਲੋ ਪੂੰਛ ਟਰਟਲ, ਲੰਬੀ ਪੂੰਛ ਵਾਲੇ ਕਛੂਏ।
ਲੰਬੀ ਪੂਛ ਵਾਲੇ ਬਈ ਦੇਖੋ ਟਰਟਲ, ਕਿਆ ਬਾਤ ਹੈ।
ਇਹਨਾਂ ਦੀ ਪੂੰਛਾਂ ਹੁੰਦੀਆਂ ਜ਼ਿਆਦਾ ਲੰਬੀਆਂ, ਦੇਖੋ ਜੀ।
ਅੱਛਾ, ਆ ਪੂਛ ਵਾਲਾ ਤਾਂ ਪਹਿਲੀ ਵਾਰੀ ਦੇਖਿਆ ਬਈ।
ਹੂੰ।
ਇਹਦਾ ਕੀ ਜੋ ਪ੍ਰਾਈਸ ਆ ਬਈ?
ਇਹਦਾ ਦਸ ਹਜ਼ਾਰ ਰੁਪਏ ਜੋੜਾ ਹੁੰਦਾ ਜੀ।
ਦਸ ਹਜ਼ਾਰ ਦਾ ਜੋੜਾ, ਠੀਕ ਆ ਬਈ, ਠੀਕ ਆ।
ਹਾਂਜੀ।
ਬਾਕੀ ਇੱਧਰ ਬਈ ਵੱਡੇ ਪੈਰਟ ਬੈਠੇ ਨੇ, ਉਹ ਵੀ ਦਿਖਾਉਣੇ ਆ ਤੁਹਾਨੂੰ। ਆ ਆ ਗਏ ਬਈ ਪੈਰਟ।
ਇਹ ਹੈਗੇ ਆ ਬਾਈ ਜੀ ਆਪਣੇ ਲੈਕਟਸ।
ਅੱਛਾ ਬਈ,
ਹਾਂਜੀ, ਇਹਦੇ 'ਚ ਇੱਕੋ ਹੀ ਹੁੰਦਾ, ਲਾਲ ਲਈ ਹਮੇਸ਼ਾ ਇਹ 'ਚ ਫੀਮੇਲ ਹੁੰਦੀ ਹੈ, ਹਰੇ ਵਾਲਾ ਮੇਲ ਹੁੰਦਾ।
ਅੱਛਾ, ਹਰਾ ਮੇਲ ਹੁੰਦਾ, ਲਾਲ ਫੀਮੇਲ ਹੁੰਦੀ ਆ।
ਹਾਂਜੀ ਹਾਂਜੀ।
ਇਹਨਾਂ ਦਾ ਇਹਦਾ ਕੀ ਪ੍ਰਾਈਸ ਆ ਬਈ?
ਇਹ ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਕਰੀਬ ਹੁੰਦਾ ਜੀ।
ਇੱਕ ਲੱਖ ਤੀਹ ਹਜ਼ਾਰ ਦਾ ਬਈ ਇੱਕ ਇੱਕ ਪੀਸ ਬਈ, ਜੋੜਾ, ਓਕੇ।
ਹਾਂਜੀ। ਨਹੀਂ, ਜੋੜਾ ਜੀ।
ਬਾਕੀ ਬਈ ਕੋਲੋਂ ਆ ਦਿਖਾ ਦਈਏ ਬਈ, ਇੱਕ ਵਾਰੀ ਤੋਤੇ ਦਿਖਾ ਦਈਏ ਕੋਲੋਂ ਪੈਰਟ ਵਾਲੇ।
ਉਸ ਤੋਂ ਬਾਅਦ ਆ ਗਿਆ ਆਪਣਾ ਕੋਲ ਕਿਹੜੇ ਵਾਲੇ ਜੀ?
ਇਹ ਬਾਹਰ ਕੱਢ ਲੈਂਦੇ ਹੋ ਤੁਸੀਂ?
ਹਲੋ। ਨਹੀਂ, ਬਾਹਰ ਨਹੀਂ ਆਪਾਂ ਕੱਢ।
ਅੰਦਰੋਂ ਹੀ ਦਿਖਾ ਦਿੰਨੇ ਆ, ਵੱਢਦੇ ਤਾਂ ਨਹੀਂ ਬਈ?
ਹਾਂਜੀ ਹਾਂਜੀ। ਨਹੀਂ ਜੀ,
ਦੇਖੋ ਬਈ, ਆਹ ਮੇਲ ਆ ਬਈ ਤੇ ਅੱਛਾ ਉਹ ਫੀਮੇਲ ਆ।
ਉਹ ਫੀਮੇਲ ਆ ਲਾਲ ਵਾਲਾ।
ਆਹ ਫੀਮੇਲ ਆ ਬਈ ਤੇ ਇੱਧਰ ਆ ਮੇਲ ਬਈ, ਆਹ ਮੇਲ ਆ। ਇੱਕ ਲੱਖ ਤੀਹ ਹਜ਼ਾਰ ਦਾ ਜੋੜਾ ਬਈ। ਉਸ ਤੋਂ ਬਾਅਦ ਇੱਧਰ ਆ ਗਏ ਬਈ ਸਿਲਕੀ, ਬਾਲੇ ਘੈਂਟ ਸਿਲਕੀ ਆ ਬਈ, ਵਧੀਆ ਇੱਕ ਨੰਬਰ ਦੀ ਕੁਆਲਿਟੀ ਦੇ ਸਿਲਕੀ ਨੇ। ਸਿਲਕੀ ਆ ਨਾ ਬਈ,
ਹਾਂਜੀ, ਇਹ ਆਪਾਂ ਕੇਰਲਾ ਤੋਂ ਮੰਗਾਏ ਸੀ ਸਪੈਸ਼ਲ।
ਕੇਰਲਾ ਤੋਂ ਮੰਗਾਇਆ ਬਾਈ ਨੇ। ਦੇਖੋ ਬਈ ਕਿਆ ਬਾਤ ਹੈ,
ਇਹਨਾਂ ਪਿਓਰਟੀ ਦਾ ਪਤਾ ਹੀ ਹੋਣਾ ਸਾਰਾ, ਲਾਲ ਕੰਨ ਆਹ ਹਰ ਨੀਲੇ ਕੰਨ ਕਰਕੇ ਹੁੰਦੀ ਹੈ।
ਬਹੁਤ ਘੈਂਟ ਕੁਆਲਿਟੀ ਆ ਬਈ। ਇਹਦੇ ਇਹਦੇ ਜੋੜੇ ਦਾ ਕੀ ਪ੍ਰਾਈਸ ਰੱਖਿਆ ਬਈ?
ਇਹਦਾ ਜੋੜੇ ਦਾ ਵੀਰੇ ਸੱਤ ਹਜ਼ਾਰ ਰੱਖਿਆ, ਊਂ ਜੇ ਬੱਚਿਆਂ ਦਾ ਰੇਟ ਹੁੰਦਾ ਉਹ ਪੰਜ ਹਜ਼ਾਰ ਰੁਪਏ ਜੋੜਾ ਹੁੰਦਾ ਉਹ।
ਅੱਛਾ, ਇਹਦਾ ਸੱਤ ਹਜ਼ਾਰ ਆ, ਠੀਕ ਆ।
ਹਾਂਜੀ ਹਾਂਜੀ।
ਬਾਲੇ ਘੈਂਟ ਨੇ ਬਈ ਸਿਲਕੀ, ਦੇਖੋ ਦੋਨੇ।
ਤੇ ਤੁਹਾਨੂੰ ਅੱਗੇ ਵੀ ਦਿਖਾਉਣੇ, ਅੱਗੇ ਵੀ ਘੈਂਟ ਘੈਂਟ ਪੈਰਟ ਨੇ ਬਈ। ਆਹ ਸੀ ਆ ਗਿਆ ਮਕਾਓ। ਆਹ ਮਕਾਓ ਪੈਰਟ ਨੂੰ ਬਾਈ ਘੋੜੀਆਂ ਦੇ ਮੇਲੇ ਤੇ ਲੈ ਕੇ ਆਇਆ ਸੀਗਾ, ਉੱਥੇ ਦੇਖਿਆ ਸੀ ਆਪਾਂ। ਇਹ ਉਹੀ ਪੈਰਟ ਆ ਬਈ,
ਇਹਨੂੰ ਕਹਿੰਦੇ ਜੀ blue gold Macau.
Blue golden Macau.
ਹਾਂਜੀ, ਕਿਉਂਕਿ ਇਹਦਾ ਨੀਲਾ ਤੇ ਪੀਲਾ ਰੰਗ ਹੁੰਦਾ, ਤਾਂ ਕਰਕੇ ਇਹਨੂੰ ਬਲੂ ਗੋਲਡ ਮਕਾਓ ਕਿਹਾ ਜਾਂਦਾ।
ਕਿਆ ਬਾਤ ਹੈ। ਇਹ ਚੰਡੀਗੜ੍ਹ ਚੰਡੀਗੜ੍ਹ ਜ਼ੂ ਦੇ ਵਿੱਚ ਰੱਖੇ ਹੋਏ ਨੇ। ਤੇ ਬਾਕੀ ਬਈ ਆਹ ਬਹੁਤ ਪੰਜਾਬ ਦੇ ਵਿੱਚ ਬਹੁਤ ਘੱਟ ਨੇ ਬਈ ਮਕਾਓ ਪੈਰਟ। ਤੇ ਬਈ ਇਹਦਾ ਮੁੱਲ ਕਿੰਨਾ ਗਾ?
ਇਹਦਾ ਭਾਜੀ ਇੱਕ ਅੱਸੀ ਦੇ ਕਰੀਬ ਮੁੱਲ ਆ।
ਇੱਕ ਲੱਖ ਅੱਸੀ ਹਜ਼ਾਰ ਦੇ ਕਰੀਬ ਆ ਬਈ। ਤੇ ਲੈਂਥ ਦੇਖੋ ਬਈ ਕਿੱਡੀ ਆ ਪੈਰਟ ਦੀ,
ਤੇ ਘੱਟੋ ਘੱਟ ਸਾਢੇ ਤਿੰਨ ਫੁੱਟ ਦੀ ਲੈਂਥ ਹੁੰਦੀ ਹੁੰਦੀ ਹੈ।
ਬਹੁਤ ਲੈਂਥ ਆ ਬਈ ਤੋਤੇ ਦੀ। ਬਹੁਤ ਘੈਂਟ ਚੀਜ਼ ਆ ਬਈ, ਸ਼ਾਨਦਾਰ ਚੀਜ਼ ਆ ਮਕਾਓ ਪੈਰਟ। ਬਾਕੀ ਅੱਗੇ ਦਿਖਾਉਂਦੇ ਆ ਬਈ ਤੁਹਾਨੂੰ। ਇੱਧਰ ਆ ਗਈਆਂ ਵੀਰੇ ਡਾਇਮੰਡ ਡਵ,
ਇਹ ਡਾਇਮੰਡ ਆ ਭਾਜੀ। ਉੱਪਰ ਆਪਣੇ ਕੋਲ ਇਹ ਚ ਹੈਗੀ ਹੈਲੀਕਾਪਟਰ ਬਜੀ।
ਹੈਲੀਕਾਪਟਰ ਬਜੀ।
ਹਾਂ, ਇਹਨਾਂ ਦਾ ਫੁੱਲ ਵਾਂਗੂ ਹੁੰਦਾ ਹੁੰਦਾ ਬਣਿਆ ਹੋਇਆ।
ਓਕੇ, ਦੇਖੋ ਬਈ ਆ ਫੁੱਲ ਵਾਲੇ ਬਜੀ, ਦੂਜੇ ਬਜੀਸ ਤਾਂ ਤੁਸੀਂ ਦੇਖੇ ਹੋਣੇ ਆ, ਫੁੱਲ ਵਾਲੇ ਬਹੁਤ ਘੱਟ ਹੁੰਦੇ ਆ ਹਨਾ।
ਹਾਂਜੀ ਜੀ। ਉਸ ਤੋਂ ਬਾਅਦ ਆ ਗਿਆ ਆਪਣੇ ਕੋਲ,
ਉਸ ਤੋਂ ਬਾਅਦ ਇੱਧਰ ਆ ਗਏ ਬਈ
ਇਹ ਤਿੰਨ ਜੋੜੇ ਆਪਣੇ ਕੋਲ ਸਨ ਕਨੂਰ ਦੇ ਆ, ਪੱਕੇ ਪੱਕੇ ਬਰੀਡਿੰਗ ਵਾਲੇ ਜਿਹੜੇ ਕਰਦੇ ਕਹਿੰਦੇ।
ਆਹ ਪੈਰਟ। ਕਿੰਨੇ ਦੇ ਆ ਬਈ ਇਹ ਜੋੜਾ ਕਿੰਨੇ ਦਾ?
ਇਹ ਵੀਹ ਹਜ਼ਾਰ ਰੁਪਏ ਦਾ ਜੋੜਾ ਹੈ। ਹੱਲੇ ਤੱਕ ਇੱਕ ਵਾਰ ਵੀ ਬੱਚੇ ਨਹੀਂ ਕਰਾਏ, ਦੋ ਦੋ ਢਾਈ ਢਾਈ ਸਾਲ ਇਹਨਾਂ ਦੀ ਉਮਰ ਆ।
ਦੋ ਢਾਈ ਸਾਲ ਉਮਰ ਆ। ਤੇ ਕਿੰਨੇ ਦਾ ਦੱਸਿਆ ਸੀ ਜੋੜਾ ਬਈ?
ਇਹ ਵੀਹ ਹਜ਼ਾਰ ਰੁਪਏ ਜੋੜਾ ਜੀ।
ਵੀਹ ਹਜ਼ਾਰ ਦਾ ਜੋੜਾ। ਕਿਆ ਬਾਤ ਹੈ ਬਈ।
ਹਾਂ, ਉਹ ਜਿਹੜਾ ਨੱਚਦਾ ਪਿਆ ਉਹ ਮੇਲ ਆ, ਅੱਗੇ ਵਾਲੀ ਫੀਮੇਲ ਆ।
ਇਹ ਫੀਮੇਲ ਆ।
ਹਾਂਜੀ, ਇਹ ਸਨ ਕਨੂਰ ਆ ਜੀ।
ਬਰੀਡ ਕਿਹੜੀ ਆ ਬਈ? ਓਕੇ, ਬਹੁਤ ਘੈਂਟ ਆ ਬਈ, ਬਹੁਤ ਸੋਹਣੇ ਨੇ।
ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦਾ ਦੁਨੀਆ ਦੀ ਸਭ ਤੋਂ ਛੋਟੀ ਗਲਹਿਰੀ ਆ।
ਦੁਨੀਆ ਦੀ ਸਭ ਤੋਂ ਛੋਟੀ ਗਲਹਿਰੀ ਕਾਟੋ, ਆਜੋ ਬਈ ਦਿਖਾਉਣੇ ਆ। ਬਾਕੀ ਇਧਰ ਚਿੱਟੇ ਚੂਹੇ ਵੀ ਨੇ।
ਆਹ ਦੇਖੋ ਜੀ,
ਦੁਨੀਆ ਦੀ ਸਭ ਤੋਂ ਛੋਟੀ ਕਾਟੋ ਬਈ ਦੇਖੋ,
ਇਹਨੂੰ ਆਪਾਂ ਕਹਿੰਦੇ ਆ ਮਾਈਕਰੋ ਸਕੁਇਰਲ।
ਮਾਈਕਰੋ।
ਸਕੁਇਰਲ।
ਓਕੇ, ਇਹਦਾ ਮੁੱਲ ਕੀ ਹੈ ਬਈ ਜੋੜੇ ਦਾ?
ਇਹਦਾ ਦਸ ਹਜ਼ਾਰ ਰੁਪਏ ਦਾ ਮੁੱਲ ਹੈ ਜੀ ਜੋੜੇ ਦਾ।
ਦਸ ਹਜ਼ਾਰ ਦਾ ਜੋੜਾ।
ਹਾਂਜੀ ਹਾਂਜੀ।
ਕਿਆ ਬਾਤ ਹੈ ਬਈ, ਦੁਨੀਆ ਦੀ ਸਭ ਤੋਂ ਛੋਟੀ ਕਾਟੋ ਆ ਬਈ ਇਹ।
ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਕੰਡੇ ਵਾਲੇ ਚੂਹੇ, ਜਿਹਨੂੰ ਆਪਾਂ ਹੈਜੋ ਕਹਿੰਦੇ ਆ।
ਇੱਧਰ ਦੇਖੋ, ਆ ਗਈ ਨਵੀਂ ਚੀਜ਼, ਗੇਂਦ ਜੀ ਬਣ ਗਿਆ ਬਈ। ਜਦੋਂ ਬਾਈ ਨੇ ਚੱਕਿਆ ਗੇਂਦ ਬਣ ਗਿਆ। ਆਹ ਬਈ ਬਰੀਡ।
ਇਹ ਵੀਰੇ ਹੈਜੋ ਕਹਿੰਦੇ ਆ ਇਹਨੂੰ, ਇਹ ਕੰਡੇ ਵਾਲਾ ਚੂਹਾ ਹੁੰਦਾ।
ਅੱਛਾ, ਕੰਡੇ ਵਾਲਾ ਚੂਹਾ। ਇਹਦਾ ਮੁੱਲ ਕਿੰਨਾ ਬਈ?
ਇਹਦਾ ਅੱਠ ਹਜ਼ਾਰ ਰੁਪਏ ਜੋੜੇ ਦਾ ਰੇਟ ਆ ਜੀ। ਆਹ ਮੇਰੇ ਕੋਲ ਫੀਮੇਲ ਆ ਕ੍ਰਿਮਸਨ ਦੇ ਵਿੱਚ, ਇਹ 'ਚ ਅਲੱਗ-ਅਲੱਗ ਰੰਗ ਆਉਂਦੇ ਆ ਸਾਰੇ।
ਅੱਠ ਅੱਠ ਓਕੇ ਬਈ, ਅੱਠ ਹਜ਼ਾਰ ਦਾ ਜੋੜਾ।
ਹਾਂਜੀ,
ਠੀਕ ਆ, ਬਹੁਤ ਬਹੁਤ ਘੈਂਟ ਚੀਜ਼ ਆ ਬਈ ਦੇਖੋ।
ਬਹੁਤ ਕਿਊਟੀ ਹੁੰਦੀ ਹੈ ਦੇਖਣ ਨੂੰ, ਨਾ ਵੱਢਦੀ ਆ ਨਾ ਕੁਛ। ਪਰ ਇਹ ਇਹਨਾਂ ਦੇ ਤਿੱਖੇ ਹੁੰਦੇ ਆ ਥੋੜੇ ਉੱਤਲੇ।
ਅੱਛਾ, ਵੱਢਦੀ ਨਹੀਂ ਹੈਗੀ, ਉੱਤੋਂ ਤਿੱਖਾ ਹੁੰਦਾ। ਹਾਂ ਬਈ, ਉਹ ਤਾਂ ਦੇਖਣ 'ਚ ਹੀ ਪਤਾ ਲੱਗ ਰਿਹਾ ਹੈਗਾ। ਤੇ ਬਾਕੀ ਬਈ ਸਾਰੇ ਜਿੰਨੇ ਵੀ ਬਾਈ ਕੋਲੇ ਹਨਾ ਪੈਟਰਨ ਨੇ ਬਈ, ਸਾਰੇ ਐਗਜ਼ੌਟਿਕ ਨੇ ਹਨਾ। ਗੋਲ ਹੋ ਜਾਂਦੀ ਹੈ ਬਈ ਜਦੋਂ ਇਹਨੂੰ ਚੱਕਦੇ ਆ। ਹੁਣ ਦੇਖੋ ਕਿਵੇਂ ਹੋ ਗਈ, ਸਿੱਧੀ ਹੋ ਗਈ ਹੁਣ।
ਇਹ 'ਚ ਆਪਣੇ ਕੋਲ ਆ ਜਾਂਦੇ ਹੈਮਸਟਰ।
ਹੈਮਸਟਰ,
ਹਾਂ, ਜਿਹੜੇ ਬਹੁਤ ਜ਼ਿਆਦਾ ਤੁਸੀਂ ਮਾਰਕੀਟ 'ਚ ਦੇਖੇ ਹੋਣਾ ਲੋਕੀ ਰੱਖਦੇ ਆ।
ਹਾਂ ਹਾਂ ਬਈ ਹੈਮਸਟਰ ਤਾਂ ਦੇਖਿਆ, ਕਾਫੀ ਹੁੰਦੇ ਆ, ਵਾਹਵਾ ਹੁੰਦੇ ਆ।
ਆਹ ਹੈਮਸਟਰ ਨੇ ਜੀ ਸਾਰੇ ਮੈਚ।
ਇੱਧਰ ਹੈਮਸਟਰ ਨੇ ਬਈ, ਦੇਖੋ ਵਾਈਟ ਹੈਮਸਟਰ ਆ ਆ ਗਏ ਬਾਹਰ।
ਇਹ ਵਾਈਟ ਵਾਲੇ ਆ, ਉਧਰ ਗ੍ਰੇ ਆ, ਆਹ ਬਰਾਊਨ ਆ ਦੇਖੋ।
ਅੱਛਾ, ਗ੍ਰੇ ਵੀ ਆ, ਵਾਈਟ ਵੀ ਆ।
ਹਾਂ, ਆ ਦੇਖੋ ਇਧਰ ਬਰਾਊਨ ਵੀ ਆਪਣੇ ਕੋਲ।
ਠੀਕ। ਅੱਛਾ, ਆ ਆ ਗਿਆ ਬਰਾਊਨ। ਹਾਂ, ਬਹੁਤ ਸੋਹਣੇ ਆ ਬਈ ਹੈਮਸਟਰ। ਤੇ ਥੱਲੇ ਆ ਗਏ ਬਈ ਚਿੱਟੇ ਚੂਹੇ।
ਇਹ ਚਿੱਟੇ ਚੂਹੇ, ਇਹਨਾਂ ਦੇ ਬੱਚੇ ਦਿੱਤੇ ਹੋਏ ਆ, ਆਰਾਮ ਨਾਲ ਖੇਡਦੇ ਰਹਿੰਦੇ ਆ।
ਆ ਬੱਚੇ ਕੱਢ ਰੱਖੇ ਇਹਨਾਂ ਨੇ।
ਹਾਂਜੀ।
ਇਹਨਾਂ ਦਾ ਕੀ ਮੁੱਲ ਆ ਬਈ?
ਇਹਨਾਂ ਦਾ ਭਾਜੀ ਬੱਚਿਆਂ ਦਾ ਹੈਗਾ ਪੰਜ ਸੌ ਰੁਪਏ ਜੋੜਾ, ਵੱਡੇ ਦਾ ਹੈਗਾ ਹਜ਼ਾਰ ਰੁਪਏ ਜੋੜਾ।
ਵੱਡਾ ਹਜ਼ਾਰ ਰੁਪਏ ਦਾ ਜੋੜਾ, ਛੋਟਾ ਪੰਜ ਸੌ ਦਾ।
ਹਾਂਜੀ।
ਤੇ ਇੱਧਰ ਆ ਗਈਆਂ ਬਈ ਬਿੱਲੀਆਂ।
ਆਹ ਇੱਕ ਆਪਣੇ ਕੋਲ ਟ੍ਰਿਪਲ ਕੋਟ ਦੀ ਬਿੱਲੀ ਆਈ ਹੋਈ ਆ। ਟ੍ਰਿਪਲ ਕੋਟ ਮਤਲਬ ਕਿ ਤਿੰਨ ਵਾਲਾਂ ਵਾਲੀ।
ਦੇਖੋ ਬਈ ਵਾਈਟ ਕਲਰ ਦੀ।
ਜਿੱਦਾਂ ਲਾ ਲਓ ਸਿਲਕੀ ਦੇ ਵਾਲ ਹੁੰਦੇ ਆ, ਜਾਂ ਆਪਾਂ ਕਹਿ ਲਈਏ ਪਮੇਰੀਅਨ ਕੁੱਤੇ ਦੇ, ਉਹਨੂੰ ਇਹਦੇ ਵਾਲ ਹੁੰਦੇ ਆ ਵਾਲੀ ਬਿੱਲੀ ਦੇ।
ਹਾਂ ਹਾਂ ਬਈ, ਪਮੇਰੀਅਨ ਦੇ। ਬਹੁਤ ਸੌਫਟ ਆ ਬਈ, ਤੇ ਦੇਖੋ ਕਿੰਨੀ ਪਿਆਰੀ ਆ, ਬਹੁਤ ਪਿਆਰੀ ਜੀ ਆ, ਬਹੁਤ ਜ਼ਿਆਦਾ ਪੋਲੀ ਆ ਬਈ। ਮੈਨੂੰ ਲੱਗਦਾ ਉਹਨੇ ਡੇਗਤਾ ਉਹ ਜਿਹੜੀ ਉਹ ਬੈਠੀ ਸੀ ਇੱਥੇ।
ਉਸ ਤੋਂ ਬਾਅਦ ਆ ਗਈਆਂ ਭਾਜੀ, ਆਹ ਦੇਖੋ ਜੀ, ਇਹਨੂੰ ਕਹਿੰਦੇ ਆਪਾਂ ਗੈਕੋ।
ਇੱਧਰ ਦੇਖੋ ਬਈ। ਹਾਂਜੀ ਬਈ,
ਇਹਨੂੰ ਕਹਿੰਦੇ ਆਪਾਂ ਗੈਕੋ।
ਗੈਕੋ।
ਹਾਂਜੀ, ਇਹ ਹੁੰਦੀ ਹੈ ਗੈਕੋ।
ਅੱਛਾ ਬਈ, ਠੀਕ। ਕਿੱਥੋਂ ਦੀ ਹੈ ਬਈ ਇਹ ਵੈਸੇ?
ਇਹ ਵੀ ਆਸਟ੍ਰੇਲੀਆ ਦੀ ਹੈ ਜੀ।
ਆਸਟ੍ਰੇਲੀਆ ਦੀ।
ਹਾਂ, ਇਹਨੂੰ ਫੈਟ ਟੇਲ ਗੈਕੋ ਕਹਿੰਦੇ ਆ। ਇਹਦੀ ਪੂੰਛ ਆ ਜਿਹੜੀ ਜ਼ਿਆਦਾ ਮੋਟੀ ਹੁੰਦੀ ਹੈ।
ਪੂਛ ਜ਼ਿਆਦਾ ਮੋਟੀ ਹੁੰਦੀ ਆ।
ਹਾਂਜੀ।
ਦੇਖੋ ਬਈ, ਉਸ ਤੋਂ ਬਾਅਦ
ਇਹ ਆ ਗਈਆਂ ਜੀ, ਇੱਥੇ ਹੈਗੀਆਂ ਆਪਣੇ ਟੈਰੈਂਟੂਲਾ ਮੱਕੜੀਆਂ।
ਮੱਕੜੀਆਂ, ਕਿਆ ਬਾਤ ਹੈ ਬਈ। ਦੇਖੋ ਮੱਕੜੀਆਂ ਨੇ ਜਾਲੇ ਬਣਾ ਰੱਖੇ ਅੰਦਰ। ਤੇ ਆਹ ਕੋਕਰੋਚ ਆ ਬਈ, ਇਹ ਵੀ ਬਾਹਰ ਦਾ ਕੋਕਰੇਚ ਆ ਬਈ।
ਇਹ ਵੀ ਬਾਹਰਲੀ ਮੱਕੜੀ। ਹਾਂ, ਇਹ ਬਾਹਰਲੇ ਕੋਕਰੇ।
ਦੇਖੋ
ਆਹ ਦੇਖੋ ਜੀ।
ਉੱਡਣ ਵਾਲੀ ਬਈ,
ਹਾਂ, ਇਹਨੂੰ ਆਪਾਂ ਉੱਡਣ ਵਾਲੀ ਗਲਹਿਰੀ ਕਹਿੰਦੇ ਆ, ਤੁਹਾਨੂੰ ਇਹ ਵੀ ਕੱਢ ਕੇ ਦਿਖਾਉਂਦਾ ਮੈਂ।
ਉੱਡਣ ਵਾਲੀ ਗਲਹਿਰੀ ਆ ਬਈ, ਦੇਖੋ ਦਿਖਾਉਂਦਾ ਬਾਈ।
ਆਹ ਦੇਖੋ ਬਾਈ, ਆਹ ਬੈਠੀ ਹੈ ਕੋਨੇ 'ਚ। ਇਹ ਹੈਗੀ ਆ ਬਾਈ ਜੀ ਉੱਡਣ ਵਾਲੀ ਗਲਹਿਰੀ।
ਇੱਧਰ ਆ ਗਏ ਬਈ ਡੌਗਸ। ਤੇ ਆਹ ਕਿਹੜੀ ਬਰੀਡ ਆ ਬਈ ਥੱਲੇ?
ਇਹ ਆਪਣੇ ਕੋਲ ਇਹ ਅਮਰੀਕਨ ਬੁਲੀ ਹੈ ਜੀ।
ਅਮਰੀਕਨ ਬੁਲੀ। ਕੀ ਪ੍ਰਾਈਸ ਆ ਬਈ ਇਹਦਾ ਮੇਲ ਦਾ?
ਇਹ 'ਚ ਸਾਰੀਆਂ ਫੀਮੇਲ ਆ ਜੀ, ਅੱਠ ਅੱਠ ਹਜ਼ਾਰ ਰੁਪਏ ਨੂੰ ਰੇਟ ਹੈ ਇਹਨਾਂ ਦਾ।
ਅੱਠ ਅੱਠ ਹਜ਼ਾਰ ਦੀਆਂ ਫੀਮੇਲਾਂ।
ਹਾਂਜੀ,
ਇੱਕ ਬਾਹਰ ਕੱਢ ਕੇ ਦਿਖਾਇਓ ਬਈ। ਲੋ ਬਈ, ਜਿਹਨੇ ਅਮਰੀਕਨ ਬੁਲੀ ਲੈਣਾ ਹੋਵੇ, ਅੱਠ ਹਜ਼ਾਰ ਦੀ ਫੀਮੇਲ ਆ, ਤੇ ਬਾਈ ਨਾਲ ਤੁਸੀਂ ਕਰ ਸਕਦੇ ਹੋ ਕੰਟੈਕਟ ਅਮਰੀਕਨ ਬੁਲੀ ਲਈ। ਬਾੜ ਦੋ ਬਈ ਅੰਦਰ, ਕੋਈ ਚੱਕਰ ਨਹੀਂ।
ਇਹ ਬਹੁਤ ਸ਼ਰਾਰਤੀ ਹੈ ਜੀ।
ਆਹ ਦੁਕਾਨ ਦੇ ਅੰਦਰ ਜਿਹੜੇ ਐਗਜ਼ੋਟਿਕ ਬਰਡ ਸੀ ਬਾਈ ਨੇ ਸਾਰੇ ਦਿਖਾਤੇ ਬਈ, ਤੇ ਹੁਣ ਤੁਹਾਨੂੰ ਦਿਖਾਉਂਦੇ ਆ ਕਬੂਤਰ ਘੈਂਟ ਘੈਂਟ ਜੀ, ਬਾਹਲੇ ਘੈਂਟ ਕਬੂਤਰ ਨੇ ਬਈ, ਨਾਲੇ ਚਿੜੀਆਂ ਬਾਹਰਲੇ ਪਾਸੇ। ਆਜੋ ਬਾਹਰ ਚੱਲਦੇ ਆ।
ਆਹ ਆ ਗਈ ਜੀ ਆਪਣੇ ਕੋਲ ਅਮਰੀਕਨ ਫੈਂਟੇਲ।
ਆਹ ਦੇਖੋ ਬਈ American fantail black colour ਦਾ ਜੋੜਾ ਬਈ, ਇੱਕ ਆ ਬਈ ਬਰਾਊਨ ਕਲਰ ਦਾ। ਕੀ ਪ੍ਰਾਈਸ ਆ ਬਈ?
ਇਹਨਾਂ ਦਾ ਬਾਈ ਜੀ ਦੋ ਦੋ ਹਜ਼ਾਰ ਰੁਪਏ।
ਦੋ ਦੋ ਹਜ਼ਾਰ ਰੁਪਏ ਦਾ ਜੋੜਾ ਬਈ। ਦੇਖੋ
ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਬਾਹਰਲਾ ਜਰਮਨੀ ਅੰਗੋਰਾ ਕੈਟ।
ਆਹਾ ਬਈ ਬਾਹਰਲਾ ਖਰਗੋਸ਼,
ਹੂੰ
ਆ ਸੀ ਬਈ ਬਾਹਰਲਾ ਖਰਗੋਸ਼, ਦੇਖੋ ਬਹੁਤ ਪਿਆਰਾ ਬਈ ਤੇ ਬਹੁਤ ਸੌਫਟ ਹੈਗਾ। ਕਿੰਨੇ ਦਾ ਬਈ ਇਹਦਾ?
ਇਹ ਵੀਰੇ ਪੰਜ ਹਜ਼ਾਰ ਰੁਪਏ ਸਿੰਗਲ ਆ।
ਪੰਜ ਹਜ਼ਾਰ ਸਿੰਗਲ, ਪੰਜ ਹਜ਼ਾਰ ਦਾ ਖਰਗੋਸ਼ ਆ ਬਈ, ਦੇਖੋ ਬਹੁਤ ਪਿਆਰਾ ਗਾ, ਬੜਾ ਜ਼ਿਆਦਾ ਪਿਆਰਾ।
ਹਾਂਜੀ। ਉਸ ਤੋਂ ਬਾਅਦ ਆ ਗਿਆ ਨੋਰਮਲ ਪੈਟ।
ਆ ਆ ਗਏ ਬਈ ਨਾਰਮਲ ਬਜੀਸ ਜਿਹੜੇ ਹੁੰਦੇ ਆ ਹਨਾ ਆਪਣੇ ਆਮ ਘਰਾਂ 'ਚ, ਤੇ ਉਹ ਆ ਗਿਆ ਫਿੰਚਿਸ ਹਨਾ ਬਈ।
ਇਹ ਆ ਗਿਆ ਜਾਵਾ ਫਿੰਚਸ ਜੀ।
ਆ ਜਾਵਾ ਫਿੰਚ ਆ ਗਈਆਂ ਵਾਈਟ ਕਲਰ ਵਾਲੀਆਂ,
ਹਾਂਜੀ। ਉਹ ਆ ਗਿਆ ਥੱਲੇ ਕੋਕਟੇਲ ਦਾ ਜੋੜਾ।
ਆ ਕੋਕਟੇਲ ਆ ਗਏ।
ਹੂੰ।
ਤੇ ਆ ਕਿਹੜੀਆਂ ਚਿੜੀਆਂ ਨੇ ਬਈ?
ਇਹ ਵੀਰੇ ਚ ਆਊਲ ਫਿੰਚ ਵੀ ਆ, ਜਿਹਦੇ ਆ ਧੇਰਾ ਆ ਧਾਰਾ ਬਣਿਆ ਗਰਦਨ ਦੇ ਕੋਲ, ਇਹ ਆਊਲ ਫਿੰਚ ਆ।
ਆਊਲ ਫਿੰਚ। ਹਾਂਜੀ ਹਾਂਜੀ,
ਉਸ ਤੋਂ ਬਾਅਦ ਲੌਂਗ ਟੇਲ ਆ, ਇਹ ਜੰਬੋ ਫਿੰਚ ਆ ਜੀ।
ਓਕੇ, ਜੰਬੋ ਫਿੰਚ
ਇੱਧਰ ਆ ਗਈ ਆਪਣੀ ਹੋਈ ਡਾਮਨ ਡੱਬ, ਇਹਨਾਂ ਨੇ ਬੱਚਾ ਕੱਢਿਆ ਹੋਇਆ ਦੋ।
ਆ ਬੱਚਾ ਕੱਢ ਰੱਖਿਆ ਬਈ। ਆ ਡਾਇਮੰਡ ਡਵ ਨੇ, ਤੇ ਆ ਆ ਗਈਆਂ ਬਈ ਵਾਈਟ ਕਲਰ ਵਾਲੀਆਂ, ਸਾਰੀਆਂ ਵਾਈਟ ਦੀਆਂ ਜਾਵਾ। ਤੇ ਇੱਧਰ ਨੇ ਬਈ ਦੂਜੇ ਰੈਬਿਟ ਜਿਹੜੇ ਆਪਣੇ ਆਮ ਘਰਾਂ 'ਚ ਹੁੰਦੇ ਨੇ ਹਨਾ, ਦੇਸੀ।
ਇਹ ਫੈਂਟਲ ਆ ਗਿਆ ਉਹ ਸੇਮ ਆ।
ਹਾਂ, ਇਹ ਫੈਂਟੇਲ ਆ ਗਏ। ਬਾਕੀ ਬਈ ਤੁਹਾਨੂੰ ਜਿੰਨੇ ਹਨਾ ਜਾਨਵਰ ਸੀਗੇ ਸਾਰੇ ਦਿਖਾਤੇ ਆਪਾਂ ਨੂੰ ਬਈ YouTube ਤੇ ਹਨਾ। ਕਈ ਭਰਾਵਾਂ ਨੇ ਕਹਿਤਾ ਸੀਗਾ ਵੀ ਬਾਈ ਦੀ ਦੁਕਾਨ ਦੀ ਵੀਡੀਓ ਬਣਾਓ, ਤਾਂ ਬਈ ਅੱਜ ਤੁਹਾਨੂੰ ਬਾਈ ਦੇ ਸਾਰੇ ਪੈਟ ਦਿਖਾਤੇ, ਐਗਜ਼ੋਟਿਕ ਪੈਟ ਹਨਾ, ਤੇ ਨਾਲੇ ਆਹ ਕਬੂਤਰ ਦਿਖਾਤੇ। ਤਾਂ ਜਿਹਨੇ ਵੀ ਬਈ ਕੋਈ ਵੀ ਜਾਨਵਰ ਲੈਣਾ ਹੋਵੇ ਇੱਥੇ ਆ ਕੇ ਲੈ ਸਕਦੇ ਹੋ, ਐਗਜ਼ੋਟਿਕ ਪੈਟ ਸ਼ਾਪ ਲੁਧਿਆਣਾ। ਬਾਕੀ ਬਈ ਨੰਬਰ ਬੋਲ ਦਿਓ ਆਪਦਾ।
seven eight one four two six zero three eight three one four two six zero three eight three।
ਸੱਤ ਸੱਤ ਅੱਠ ਇੱਕ ਚਾਰ ਦੋ ਛੇ ਜ਼ੀਰੋ ਤਿੰਨ ਅੱਠ ਤਿੰਨ।
ਹਾਂਜੀ।
ਆਹ ਬੋਰਡ ਤੇ ਬਾਈ ਦਾ ਨੰਬਰ ਆ, ਸਕਰੀਨਸ਼ਾਟ ਮਾਰ ਲਓ ਬਈ, ਗੱਲ ਕਰ ਸਕਦੇ ਹੋ ਜਿਹੜਾ ਮਰਜ਼ੀ ਜਾਨਵਰ ਲੈਣਾ ਹੋਵੇ। ਰੇਟ ਤੁਹਾਨੂੰ ਦੱਸਤੇ ਬਈ ਸਾਰਿਆਂ ਦੇ, ਨਾਲੇ ਦਿਖਾਤੇ ਸਾਰੇ। ਕਮੈਂਟ ਕਰਕੇ ਦੱਸਿਓ ਵੀ ਹਨਾ ਕਿਵੇਂ ਲੱਗਿਆ ਬਾਈ ਦਾ ਸਾਰਾ ਸੈਟਅਪ, ਕਿਵੇਂ ਲੱਗੇ ਬਾਈ ਦੇ ਜਾਨਵਰ। ਬਾਕੀ ਮਿਲਦੇ ਆਪਾਂ ਨਵੀਂ ਜੀ ਵੀਡੀਓ 'ਚ ਨਵੇਂ ਜਿਹੇ ਟੌਪਿਕ ਤੇ। ਰੱਬ ਰਾਖਾ।